ਲੋਕਤੰਤਰ ਦੇ ਸਭ ਤੋਂ ਵੱਡੇ ਪਰਵ ਲਈ ਅੱਜ ਵੋਟਾਂ ਪੈ ਰਹੀਆਂ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, Amritsar ਦੇ ਇੱਕ ਸਕੂਲ ਦੇ ਵਿੱਚ ਜਿਹੜਾ ਬੂਥ ਬਣਾਏ ਗਏ ਨੇ, ਉੱਤੇ ਵੋਟਾਂ ਪੈ ਰਹੀਆਂ ਨੇ। ਅਖੀਰੀ ਗੇੜ 'ਚ ਲੋਕ ਸਭਾ ਦੇ ਚੋਣਾਂ ਦੇ ਦੌਰਾਨ ਅਖੀਰਲਾ ਗੇੜ ਹੈ, ਜਿਹਦੇ ਤਹਿਤ punjab ਅਤੇ ਹੋਰ ਸੂਬਿਆਂ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਇਸ ਵੇਲੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਵੇਰ ਦਾ ਸਮੇਂ ਹੈ, ਸੱਤ ਵਜਣ 'ਚ ਹਜੇ ਸਮੇਂ ਹੈ ਔਰ ਲੋਕ ਆਪਣੀ ਇਤਨੇ ਉ- ਉਤਸ਼ਾਹਿਤ ਨੇ ਕਿ ਇਸ ਸਮੇਂ VOTING ਸ਼ੁਰੂ ਹੋਣ ਤੋਂ ਪਹਿਲੇ ਹੀ ਉਹ ਪਹੁੰਚ ਚੁੱਕੇ ਨੇ ਔਰ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਦੇ ਲਈ ਉਤਾਵਲੇ ਨੇ। ਸੋ ਤਸਵੀਰਾਂ ਦੱਸ ਰਹੀਆਂ ਨੇ, ਬਿਆਨ ਕਰ ਰਹੀਆਂ ਨੇ ਕਿ VOTING ਸ਼ੁਰੂ ਹੋ ਗਈ ਹੈ, VOTING ਸ਼ੁਰੂ ਹੋ ਗਈ ਹੈ। ਤਸਵੀਰਾਂ 'ਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਉਹ ਲੋਕ ਵੀ ਨੇ ਜਿਹੜੇ ਵੋਟ ਪਰਸ ਪਾ ਕੇ ਆਪਣੀ ਆ ਚੁੱਕੇ ਨੇ। ਸੋ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਸ਼ਖਸ ਜੋ ਕਿ ਵੋਟ ਪਾ ਕੇ, ਸਭ ਤੋਂ ਪਹਿਲੇ ਵੋਟ ਪਾ ਕੇ ਇਸ ਬੂਥ ਤੋਂ ਬਾਹਰ ਨਿਕਲੇ ਨੇ। ਅ, ਸਰ, ਤੁਸੀਂ ਵੋਟ ਪਾਈ ਹੈ, ਕਿੰਨਾ ਮੁੱਦਿਆਂ ਨੂੰ, ਕਿੰਨਾ ਚੀਜ਼ਾਂ ਨੂੰ ਲੈ ਕੇ ਕੀ ਸੋਚਿਆ ਹੈ, ਕੀ ਵਿਚਾਰਿਆ ਸੀਗਾ ਕਿ ਤੁਸੀਂ ਵੋਟ ਪਾਉਣ ਚਲੇ ਗਏ?
ਮੈਂ ਮੇਰੀ ਡਿਊਟੀ ਸੱਤ ਵਜੇ ਹੋ ਜਾਣੀ ਸਟਾਰਟ, ਤੇ ਮੈਂ ਕਿਹਾ ਕਿ ਪਹਿਲਾਂ ਵੋਟ ਪਾ ਕੇ ਤੇ ਮੈਂ ਜਲਦੀ ਜਲਦੀ ਆਪਣੇ ਕੰਮ ਤੇ ਨਿਕਲਾਂ। ਤੇ ਮੁੱਦੇ ਤੇ ਬਹੁਤ ਨੇ, ਪਰ ਹੁਣ ਇਸ ਟਾਈਮ ਜੋ ਅੱਜ ਦਾ ਦਿਨ ਆ, ਮੁੱਦਿਆਂ ਤੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਕਿਸੇ ਨੂੰ ਕਹਿਣ ਦਾ। ਤੇ ਮੈਂ
ਮਤਲਬ ਤੁਸੀਂ ਮਨ 'ਚ ਸੋਚਿਆ ਹੈ ਕਿ ਅਸੀਂ ਵੋਟ ਅ, ਅ, ਉਸ ਨੂੰ ਉਸ ਨੂੰ ਪਾਵਾਂਗੇ ਜਿਹੜਾ ਦੇਸ਼ ਦੀ ਤਰੱਕੀ, ਦੇਸ਼ ਦੀ ਉੱਨਤੀ ਲਈ ਅ, ਕੰਮ ਕਰੇ, ਇਹ ਵਿਚਾਰ ਰੱਖਿਆ ਮਨ 'ਚ?
ਇਹੀ ਵਿਚਾਰ ਰੱਖਿਆ ਜੀ। ਬਾਕੀ ਇੱਥੇ ਬੇਰੁਜ਼ਗਾਰੀ, ਪੜ੍ਹਾਈ ਦਾ ਮੁੱਦਾ, ਹੋਰ ਵੀ ਬਹੁਤ ਸਾਰੇ ਮੁੱਦੇ ਨੇ, ਨਸ਼ੇ ਦਾ ਮੁੱਦਾ ਵਾ, ਤੇ ਸਾਨੂੰ ਇਹ ਜਿਹੜੀ ਵੀ ਸਰਕਾਰ ਆਏਗੀ ਉਹ ਕਰੇਗੀ।
ਸੋ ਕਈ ਮੁੱਦੇ ਨੇ, ਜਿਸ ਤਰ੍ਹਾਂ ਮੁੱਦਿਆਂ ਨੂੰ ਵੇਖ ਕੇ ਸੋਚਿਆ ਹੈ ਕਿ ਅਸੀਂ ਉਸ ਸ਼ਖਸ ਨੂੰ ਵੋਟ ਪਾਵਾਂਗੇ। ਸੋ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲੋਕ ਵੋਟ ਪਾਉਣ ਲਈ ਕਿਤਨੇ ਉਤਾਵਲੇ ਨੇ। ਸੋ ਆਪਣੇ ਲਾਈਨਾਂ ਦੇ ਵਿੱਚ ਲੱਗ ਕੇ, ਵੋਟ ਸ਼ੁਰੂ ਹੋਣ ਤੇ ਲਾਈਨਾਂ 'ਚ ਲੱਗ ਕੇ ਨੇ। ਕੁਝ ਕੁਝ ਜਗ੍ਹਾ ਤੇ ਫਿਲਹਾਲ ਇੱਕ ਬੂਥ ਤੇ VOTING ਸ਼ੁਰੂ ਹੋ ਗਈ ਹੈ, ਦੂਸਰੇ ਬੂਥ ਤੇ ਉੱਤੇ ਫਿਰ ਇੱਕ ਅੱਧੇ ਮਿੰਟ ਦੇ ਵਿੱਚ VOTING ਸ਼ੁਰੂ ਹੋ ਜਾਏਗੀ। ਤੁਸੀਂ ਇੱਧਰ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲੋਕ ਕਤਾਰ 'ਚ ਬੈਠੇ ਹੋਏ ਨੇ। ਸੋ ਸਵੇਰ ਦਾ ਸਮੇਂ ਹੈ, ਸਵੇਰੇ ਸੱਤ ਵਜੇ ਤੋਂ ਲੈ ਕੇ VOTING ਸ਼ੁਰੂ ਹੋ ਗਈ ਹੈ। ਪ੍ਰਸ਼ਾਸਨ ਵੱਲੋਂ ਇਸ ਦੀ ਪੂਰੀ ਤਿਆਰੀ ਕਰ ਲਈ ਗਈ ਹੈ ਔਰ ਸਵੇਰੇ ਅਰਲੀ ਮਾਰਨਿੰਗ ਹੀ ਬੂਥ ਦੇ ਉੱਤੇ ਜਿਹੜੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹ ਆਪਣੇ ਬੂਥ ਤੇ ਪਹੁੰਚ ਚੁੱਕੇ ਨੇ, ਸੁਰੱਖਿਆ ਗਾਰਡ ਪਹੁੰਚ ਚੁੱਕੇ ਨੇ, ਇਸ ਦੇ ਨਾਲ ਨਾਲ ਹੁਣ ਵੋਟਰ ਵੀ ਪਹੁੰਚ ਚੁੱਕੇ ਨੇ। ਸੋ ਵੋਟਰਾਂ 'ਚ ਉਤਸ਼ਾਹ ਹੈ, ਇਹ ਦੇਖਣ 'ਚੋਂ ਹੀ ਬਣਦਾ ਹੈ। ਆਖਰੀ ਗੇੜ ਦੀ ਵੋਟ ਹੈ, voting ਹੈ ਮਹਾਂਪਰਬ ਦੀ। ਮਹਾਂਪਰਬ ਦੇ ਦੁਨੀਆ ਭਰ ਦੇ ਲੋਕਤੰਤਰ ਦੇ ਵਿੱਚ ਇਹ ਸਭ ਤੋਂ ਵੱਡਾ ਲੋਕਤੰਤਰ ਭਾਰਤ ਦਾ ਮੰਨਿਆ ਜਾਂਦਾ ਹੈ। ਉਹਦੇ ਉਹਦੇ ਲਈ ਅੱਜ ਚੁਣਾਵ ਹੋ ਰਹੇ ਨੇ। ਉਹਦਾ ਅੱਜ ਆਖਰੀ ਗੇੜ ਹੈ, ਉਹ ਆਖਰੀ ਗੇੜ ਦੇ ਵਿੱਚ ਚੁਣਾਵ ਹੋ ਰਿਹਾ ਹੈ ਔਰ ਨਵੀਂ ਸਰਕਾਰ ਦਾ ਗਠਨ ਹੋ ਰਿਹਾ ਹੈ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਉਹ ਉਸ ਬੂਥ ਤੇ ਜੇ ਅਸੀਂ ਨਜ਼ਰ ਮਾਰੀਏ ਤੇ ਲੋਕ ਆਪਣੀ ਵੋਟ ਜਿਹੜੀ ਹੈ ਕਾਸਟ ਕਰਕੇ ਪਹੁੰਚ ਚੁੱਕੇ ਨੇ। ਸੋ ਅਸੀਂ ਗੱਲ ਵੀ ਕਰਾਂਗੇ ਇੱਧਰ ਮੌਜੂਦ ਆਪਣੇ ਹੱਕ ਦਾ ਇਸਤੇਮਾਲ ਕਰਨ ਲਈ ਲੋਕ ਜਿਹੜੇ ਵੋਟ ਪਾਉਣ ਲਈ ਆਪਣੀ ਕਤਾਰਾਂ 'ਚ ਲੱਗੇ ਨੇ। ਸਵੇਰ ਦਾ ਸਮੇਂ ਹੈ, ਤਸਵੀਰਾਂ 'ਚ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਲੋਕ ਪਹੁੰਚ ਰਹੇ ਨੇ ਔਰ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰ ਰਹੇ ਨੇ, ਆਪਣੀ ਪਸੰਦੀਦਾ ਸਰਕਾਰ, ਉਹਨਾਂ ਮੁੱਦਿਆਂ ਨੂੰ ਲੈ ਕੇ। ਤੁਸੀਂ ਵੋਟ ਕਾਸਟ ਕਰ ਆਏ ਹੋ ਜੀ? ਦਿਖਾਇਓ ਕਿੱਥੇ ਦੀ। ਨਹੀਂ, ਵੋਟ ਵੋਟ ਹਾਂ ਤਾਂ ਹੈ। ਸੋ ਤੁਸੀਂ ਦੇਖੋ ਕਿ ਤਸਵੀਰਾਂ ਦੇ ਵਿੱਚ ਤੁਸੀਂ ਵੋਟ ਕਾਸਟ ਕਰ ਰਹੇ ਹੋ ਉਸ ਸ਼ਖਸ ਨੂੰ, ਉਸ ਪਾਰਟੀ ਨੂੰ ਜਿਹੜੇ ਦੇਸ਼ ਦੇ ਲਈ, ਤਰੱਕੀ ਦੇ ਲਈ ਕੰਮ ਕਰਨ ਲਈ ਤਿਆਰ ਹੈ। ਕੁਝ ਮਨ 'ਚ ਸੋਚਿਆ ਕਿ ਅਸੀਂ ਇਸ ਬੰਦੇ ਨੂੰ ਵੋਟ ਦੇਵਾਂਗੇ? ਨਾਮ ਨਹੀਂ ਕਿਸੇ ਬੰਦੇ ਦਾ ਚਾਹੀਦਾ, ਤੁਸੀਂ ਇਹ ਦੱਸਣਾ ਹੈ ਕਿ ਮਨ 'ਚ ਕੀ ਰੱਖਿਆ ਸੀਗਾ ਕਿ
ਮਹਿੰਗਾਈ ਤੇ ਬੇਰੁਜ਼ਗਾਰੀ, ਮਹਿੰਗਾਈ ਤੇ ਬੇਰੁਜ਼ਗਾਰੀ ਦੇ ਅਗੇਂਸਟ ਪਾਇਆ ਜੀ ਅਸੀਂ। ਮਹਿੰਗਾਈ ਤਾਂ ਚਰਮ ਸੀਮਾ ਤੇ ਪਹੁੰਚ ਗਈ ਹੈ ਜੀ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੌਵੀ ਤੱਕ ਤੱਕ ਅਸੀਂ ਐਨਾਲਿਸਿਸ ਕਰਕੇ ਦੇਖੀਏ ਤੇ ਉਹਦੇ ਵਿੱਚ ਹੰਡਰਡ ਪਰਸੈਂਟ ਤੋਂ ਵੀ ਜ਼ਿਆਦਾ ਕਿਸਾਨੀ ਦਾ ਜਿਹੜੀ ਹੈ ਮਹਿੰਗਾਈ ਹੋਈ ਹੈ, ਤੇ ਬੇਰੁਜ਼ਗਾਰੀ ਦੀ ਤਾਂ ਕੋਈ ਇੰਤਹਾ ਹੀ ਨਹੀਂ।
ਜੀ।
ਇਸ ਅੱਸੀ ਕਰੋੜ ਬੰਦੇ ਕਿਸਾਨੀ ਦਾ ਰਾਸ਼ਨ ਦੇ ਰਹੇ ਨੇ, ਤੇ ਇਹਦੇ ਤੋਂ ਆਪਾਂ ਕੀ ਅੰਦਾਜ਼ਾ ਲਾਵਾਂਗੇ ਵਿਕਾਸ ਹੋ ਕਿੱਥੇ ਰਿਹਾ ਵਾ?
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ।
ਦੇਖੋ ਜੀ, ਸੜਕਾਂ ਦਾ ਇੱਕ ਵਿਕਾਸ ਬਹੁਤ ਜ਼ਿਆਦਾ ਹੋਇਆ। ਅਸੀਂ ਇਹ ਜਿਹੜਾ ਵੋਟ ਪਾਇਆ, ਇੱਕ ਰਾਸ਼ਟਰੀ ਮੁੱਦੇ ਦੇ ਉੱਪਰ ਪਾਇਆ।
ਜੀ।
ਤੇ ਬੇਰੁਜ਼ਗਾਰੀ ਜਿਹੜੀ ਹੈਗੀ ਹੈ, ਜੇ ਜਦੋਂ ਅਸੀਂ ਪਾਪੂਲੇਸ਼ਨ ਨੂੰ ਕੰਟਰੋਲ ਕਰਾਂਗੇ ਤੇ ਬੇਰੁਜ਼ਗਾਰੀ ਵੀ ਘਟੇਗੀ।
ਜੀ।
ਮੇਨ ਮੁੱਦਾ ਇਹੀ ਹੈ ਇੱਕ ਅਸੀਂ ਰਾਸ਼ਟਰਵਾਦ ਦੇ ਉੱਪਰ, ਸਾਡੀ ਦੇਸ਼ ਦੀਆਂ ਸੀਮਾ ਸੁਰੱਖਿਅਤ ਰਹਿਣਗੀਆਂ ਤੇ ਅਸੀਂ ਸੁਰੱਖਿਅਤ ਹੈਗੇ ਹਾਂ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਵੀ ਤਿਆਰੀ
ਇਹ ਜਿਹੜੇ ਕਹਿੰਦੇ ਆ ਵਿਕਾਸ ਨਹੀਂ ਹੋਇਆ, ਬਾਹਰ ਆ ਕੇ ਦੇਖੋ, ਸੜਕਾਂ ਦਾ ਨਿਰਮਾਣ ਦੇਖੋ, ਹਾਈਵੇ ਦੇਖੋ, ਪੁਲ ਦੇਖੋ, ਕਿਹੜੇ ਕਿਹੜੇ ਮਤਲਬ ਕਿ ਸਟੇਟਾਂ ਦੇ ਵਿੱਚ ਇਹਨਾਂ ਨੇ ਏਮਸ ਖੋਲ੍ਹੇ ਆ, ਹਸਪੀਟਲ ਖੋਲ੍ਹੇ ਆ, ਇਹ ਬਹੁਤ ਵਿਕਾਸ ਹੋਇਆ।
ਜੀ। ਸੋ ਤੁਸੀਂ ਇੱਕ ਵਿਕਾਸ ਵੀ ਇੱਕ ਮੁੱਦਾ ਹੈ, ਬੇਰੁਜ਼ਗਾਰੀ ਮੁੱਦਾ ਹੈ, ਉਸ ਨੂੰ ਦੇਖਦੇ ਕਿਹੜੀ ਉਹਨਾਂ ਦਾ ਕਿਹੜਾ ਉਮੀਦਵਾਰ ਹੈ ਜਿਸ ਨੂੰ ਉਹ ਵੋਟ ਪਾਉਣਗੇ, ਜਿਹੜਾ ਕਿ ਉਹ ਉਹਨਾਂ ਦੇ ਵਿਕਾਸ, ਭਾਰਤ ਦੇ ਵਿਕਾਸ ਦੇ ਲਈ ਉਹ ਜ਼ਰੂਰ ਜ਼ਰੂਰ ਉਹ ਆਪਣੀ ਵੋਟ ਜਿਹੜੀ ਹੈ ਕਾਸਟ ਕਰਨਗੇ, ਉਸੇ ਸ਼ਖਸ ਨੂੰ ਪਾਉਣਗੇ। ਸੋ ਭਾਰਤ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਮਹਾਪਰਵ ਦੀ ਅੱਜ voting ਹੋ ਰਹੀ ਹੈ। voting ਦਾ ਇਹ ਲਾਸਟ ਦੌਰ ਹੈ। ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਅਤੇ ਹੋਰ ਸੂਬਿਆਂ ਦੇ ਵਿੱਚ ਸੱਤਵੇਂ ਗੇੜ ਦੇ ਵਿੱਚ voting ਸ਼ੁਰੂ ਹੋਣੀ ਸੀਗੀ ਔਰ ਇਹ voting ਅੱਜ ਸ਼ੁਰੂ ਹੋ ਗਈ ਹੈ। ਸੋ ਚਾਰ ਪਾਰਟੀਆਂ ਮੁੱਖ ਪਾਰਟੀਆਂ ਨੇ, ਜਿਨ੍ਹਾਂ ਦੇ ਵਿੱਚ congress ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ, bjp ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ, ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ ਨੇ, ਔਰ ਸ਼੍ਰੋਮਣੀ ਅਕਾਲੀ ਦਲ ਦੇ ਅਨਿਲ ਜੋਸ਼ੀ। ਸੋ ਇਹਨਾਂ ਚਾਰ ਪ੍ਰਮੁੱਖ ਪਾਰਟੀਆਂ ਦੇ ਵਿਚਕਾਰ ਮੁਕਾਬਲਾ ਹੋ ਰਿਹਾ, ਫਸਵਾਂ ਮੁਕਾਬਲਾ ਹੋ ਰਿਹਾ, ਜਿਹਦੇ ਲਈ ਅੱਜ VOTING ਸ਼ੁਰੂ ਹੋ ਗਈ ਹੈ ਔਰ ਨਤੀਜੇ ਜਿਹੜੇ ਨੇ ਚਾਰ ਤਰੀਕ ਨੂੰ ਆਉਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।